ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ ਕਿ ਕਿੰਨੇ ਬੁਰੇ ਹਾਲ ਨੇ ਪੰਜਾਬ ਦੇ। ਵਿਚਾਰਾ ਮੁੰਡਾ ਜਾਂ ਤਾਂ ਦਿਹਾੜੀ ਤੋਂ ਵਾਪਸ ਆ ਰਿਹਾ ਹੋਵੇਗਾ ਜਾਂ ਫਿਰ ਕਿਸੇ ਹੋਰ ਕੰਮ ਤੋਂ ਵਾਪਸ ਆ ਰਿਹਾ ਹੋਣਾ, ਪਰ ਅਚਾਨਕ ਇਹ ਮਸਟੰਡੇ ਉਸ ਨੂੰ ਘੇਰਦੇ ਨੇ ਤੇ ਘੇਰਨ ਤੋਂ ਬਾਅਦ ਦਾ ਵਾਕਿਆ ਦੇਖੋ ਕਿ ਕਿਵੇਂ ਜ਼ਮੀਨ ਤੇ ਸਿੱਟ ਕੇ ਉਹਦੀ ਜੇਬ ਦੇ ਵਿੱਚ ਹੱਥ ਤੱਕ ਪਾ ਦਿੰਦੇ ਨੇ। ਅੱਗਾ ਵੀ ਦਲੇਰੀ ਵਾਲਾ ਸੀ ਉਹਨੇ, ਕਿਉਂਕਿ ਮਿਹਨਤ ਦੀ ਕਮਾਈ ਜਦੋਂ ਨਾਲ ਕਮਾਈ ਹੋਈ ਚੀਜ਼ ਹੋਵੇ ਤੇ ਸ਼ਾਇਦ ਛੱਡਣ ਨੂੰ ਦਿਲ ਨਹੀਂ ਕਰਦਾ। ਉਹਦਾ ਫੋਨ ਖੋਹਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਉਸ ਮੁੰਡੇ ਦੀ ਦਲੇਰੀ ਤੁਸੀਂ ਦੇਖੋ ਵੀ ਡੰਡੇ ਖਾਂਦਾ ਰਿਹਾ, ਆਪਣੀ ਜੇਬ ਨੂੰ ਹੱਥ ਤੱਕ ਪਾਉਣ ਨਹੀਂ ਦਿੱਤਾ। ਇਹ ਵੀਡੀਓ ਬਹੁਤ ਕੁਝ ਦੱਸਦੀ ਹੈ ਕਿ ਪੰਜਾਬ ਦੇ ਵਿੱਚ ਚੱਲ ਕੀ ਰਿਹਾ। ਇੱਕ ਛੋਟਾ ਜਿਹਾ ਬਾਲਕੂ ਜਿਹਾ ਮੁੰਡਾ ਤੇ ਉਹਨੂੰ ਚਾਰ ਜਣੇ ਘੇਰ ਰਹੇ ਨੇ, ਔਰ ਘੇਰ ਵੀ ਇਸ ਲਈ ਰਹੇ ਨੇ ਕਿ ਉਹਦੇ ਤੋਂ ਫੋਨ ਖੋਹਣਾ ਆ ਜਾਂ ਥੋੜੇ ਬਹੁਤੇ ਉਹਦੀ ਜੇਬ 'ਚ ਜਿਹੜੇ ਪੈਸੇ ਆ ਉਸ ਨੂੰ ਖੋਹਣੇ ਆ। ludhiana ਦੇ ਕੈਲਾਸ਼ ਨਗਰ ਦੀ ਇਹ ਤਸਵੀਰ ਹੈ, ਜਦੋਂ ਕਿ ਹੁਣ ਇਹ ਦੱਸਦੀ ਹੈ ਕਿ ਕਿੰਨੇ ਬੁਰੇ ਹਾਲ ਨੇ ਐਡੀ ਵੱਡੀ ਸਿਟੀ ਦੇ ਵੀ। ਕਹਿੰਦੇ ਨੇ ਪੰਜਾਬ ਦੇ ਵਿੱਚ ਨਸ਼ਾ ਵਰਤਿਆ ਤੇ ਨਸ਼ੇ ਨੂੰ ਭੁਗਤਾਉਣ ਦੇ ਖਾਤਰ, ਉਹਨੂੰ ਪੂਰਾ ਕਰਨ ਦੀ ਖਾਤਰ ਇਹ ਨੌਜਵਾਨ ਮੁੰਡੇ ਇਹ ਸਭ ਕੁਝ ਕਰਦੇ ਨੇ। ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ ਕਿ ਕਿੰਨੇ ਬੁਰੇ ਹਾਲ ਨੇ ਪੰਜਾਬ ਦੇ। ਵਿਚਾਰਾ ਮੁੰਡਾ ਜਾਂ ਤਾਂ ਦਿਹਾੜੀ ਤੋਂ ਵਾਪਸ ਆ ਰਿਹਾ ਹੋਵੇਗਾ ਜਾਂ ਫਿਰ ਕਿਸੇ ਹੋਰ ਕੰਮ ਤੋਂ ਵਾਪਸ ਆ ਰਿਹਾ ਹੋਣਾ, ਪਰ ਅਚਾਨਕ ਇਹ ਮਸਟੰਡੇ ਉਸ ਨੂੰ ਘੇਰਦੇ ਨੇ ਤੇ ਘੇਰਨ ਤੋਂ ਬਾਅਦ ਦਾ ਵਾਕਿਆ ਦੇਖੋ ਕਿ ਕਿਵੇਂ ਜ਼ਮੀਨ ਤੇ ਸਿੱਟ ਕੇ ਉਹਦੀ ਜੇਬ ਦੇ ਵਿੱਚ ਹੱਥ ਤੱਕ ਪਾ ਦਿੰਦੇ ਨੇ। ਅੱਗਾ ਵੀ ਦਲੇਰੀ ਵਾਲਾ ਸੀ ਉਹਨੇ, ਕਿਉਂਕਿ ਮਿਹਨਤ ਦੀ ਕਮਾਈ ਜਦੋਂ ਨਾਲ ਕਮਾਈ ਹੋਈ ਚੀਜ਼ ਹੋਵੇ ਤੇ ਸ਼ਾਇਦ ਛੱਡਣ ਨੂੰ ਦਿਲ ਨਹੀਂ ਕਰਦਾ। ਉਹਦਾ ਫੋਨ ਖੋਹਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਉਸ ਮੁੰਡੇ ਦੀ ਦਲੇਰੀ ਤੁਸੀਂ ਦੇਖੋ ਵੀ ਡੰਡੇ ਖਾਂਦਾ ਰਿਹਾ, ਆਪਣੀ ਜੇਬ ਨੂੰ ਹੱਥ ਤੱਕ ਪਾਉਣ ਨਹੀਂ ਦਿੱਤਾ। ਇਹ ਵੀਡੀਓ ਬਹੁਤ ਕੁਝ ਦੱਸਦੀ ਹੈ ਕਿ ਪੰਜਾਬ ਦੇ ਵਿੱਚ ਚੱਲ ਕੀ ਰਿਹਾ। ਇੱਕ ਛੋਟਾ ਜਿਹਾ ਬਾਲਕੂ ਜਿਹਾ ਮੁੰਡਾ ਤੇ ਉਹਨੂੰ ਚਾਰ ਜਣੇ ਘੇਰ ਰਹੇ ਨੇ, ਔਰ ਘੇਰ ਵੀ ਇਸ ਲਈ ਰਹੇ ਨੇ ਕਿ ਉਹਦੇ ਤੋਂ ਫੋਨ ਖੋਹਣਾ ਆ ਜਾਂ ਥੋੜੇ ਬਹੁਤੇ ਉਹਦੀ ਜੇਬ 'ਚ ਜਿਹੜੇ ਪੈਸੇ ਆ ਉਸ ਨੂੰ ਖੋਹਣੇ ਆ। ludhiana ਦੇ ਕੈਲਾਸ਼ ਨਗਰ ਦੀ ਇਹ ਤਸਵੀਰ ਹੈ, ਜਦੋਂ ਕਿ ਹੁਣ ਇਹ ਦੱਸਦੀ ਹੈ ਕਿ ਕਿੰਨੇ ਬੁਰੇ ਹਾਲ ਨੇ ਐਡੀ ਵੱਡੀ ਸਿਟੀ ਦੇ ਵੀ। ਕਹਿੰਦੇ ਨੇ ਪੰਜਾਬ ਦੇ ਵਿੱਚ ਨਸ਼ਾ ਵਰਤਿਆ ਤੇ ਨਸ਼ੇ ਨੂੰ ਭੁਗਤਾਉਣ ਦੇ ਖਾਤਰ, ਉਹਨੂੰ ਪੂਰਾ ਕਰਨ ਦੀ ਖਾਤਰ ਇਹ ਨੌਜਵਾਨ ਮੁੰਡੇ ਇਹ ਸਭ ਕੁਝ ਕਰਦੇ ਨੇ। ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ ਕਿ ਕਿੰਨੇ ਬੁਰੇ ਹਾਲ ਨੇ ਪੰਜਾਬ ਦੇ। ਵਿਚਾਰਾ ਮੁੰਡਾ ਜਾਂ ਤਾਂ ਦਿਹਾੜੀ ਤੋਂ ਵਾਪਸ ਆ ਰਿਹਾ ਹੋਵੇਗਾ ਜਾਂ ਫਿਰ ਕਿਸੇ ਹੋਰ ਕੰਮ ਤੋਂ ਵਾਪਸ ਆ ਰਿਹਾ ਹੋਣਾ, ਪਰ ਅਚਾਨਕ ਇਹ ਮਸਟੰਡੇ ਉਸ ਨੂੰ ਘੇਰਦੇ ਨੇ ਤੇ ਘੇਰਨ ਤੋਂ ਬਾਅਦ ਦਾ ਵਾਕਿਆ ਦੇਖੋ ਕਿ ਕਿਵੇਂ ਜ਼ਮੀਨ ਤੇ ਸਿੱਟ ਕੇ ਉਹਦੀ ਜੇਬ ਦੇ ਵਿੱਚ ਹੱਥ ਤੱਕ ਪਾ ਦਿੰਦੇ ਨੇ। ਅੱਗਾ ਵੀ ਦਲੇਰੀ ਵਾਲਾ ਸੀ ਉਹਨੇ, ਕਿਉਂਕਿ ਮਿਹਨਤ ਦੀ ਕਮਾਈ ਜਦੋਂ ਨਾਲ ਕਮਾਈ ਹੋਈ ਚੀਜ਼ ਹੋਵੇ ਤੇ ਸ਼ਾਇਦ ਛੱਡਣ ਨੂੰ ਦਿਲ ਨਹੀਂ ਕਰਦਾ। ਉਹਦਾ ਫੋਨ ਖੋਹਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਉਸ ਮੁੰਡੇ ਦੀ ਦਲੇਰੀ ਤੁਸੀਂ ਦੇਖੋ ਵੀ ਡੰਡੇ ਖਾਂਦਾ ਰਿਹਾ, ਆਪਣੀ ਜੇਬ ਨੂੰ ਹੱਥ ਤੱਕ ਪਾਉਣ ਨਹੀਂ ਦਿੱਤਾ। ਇਹ ਵੀਡੀਓ ਬਹੁਤ ਕੁਝ ਦੱਸਦੀ ਹੈ ਕਿ ਪੰਜਾਬ ਦੇ ਵਿੱਚ ਚੱਲ ਕੀ ਰਿਹਾ। ਇੱਕ ਛੋਟਾ ਜਿਹਾ ਬਾਲਕੂ ਜਿਹਾ ਮੁੰਡਾ ਤੇ ਉਹਨੂੰ ਚਾਰ ਜਣੇ ਘੇਰ ਰਹੇ ਨੇ, ਔਰ ਘੇਰ ਵੀ ਇਸ ਲਈ ਰਹੇ ਨੇ ਕਿ ਉਹਦੇ ਤੋਂ ਫੋਨ ਖੋਹਣਾ ਆ ਜਾਂ ਥੋੜੇ ਬਹੁਤੇ ਉਹਦੀ ਜੇਬ 'ਚ ਜਿਹੜੇ ਪੈਸੇ ਆ ਉਸ ਨੂੰ ਖੋਹਣੇ ਆ। ludhiana ਦੇ ਕੈਲਾਸ਼ ਨਗਰ ਦੀ ਇਹ ਤਸਵੀਰ ਹੈ, ਜਦੋਂ ਕਿ ਹੁਣ ਇਹ ਦੱਸਦੀ ਹੈ ਕਿ ਕਿੰਨੇ ਬੁਰੇ ਹਾਲ ਨੇ ਐਡੀ ਵੱਡੀ ਸਿਟੀ ਦੇ ਵੀ। ਕਹਿੰਦੇ ਨੇ ਪੰਜਾਬ ਦੇ ਵਿੱਚ ਨਸ਼ਾ ਵਰਤਿਆ ਤੇ ਨਸ਼ੇ ਨੂੰ ਭੁਗਤਾਉਣ ਦੇ ਖਾਤਰ, ਉਹਨੂੰ ਪੂਰਾ ਕਰਨ ਦੀ ਖਾਤਰ ਇਹ ਨੌਜਵਾਨ ਮੁੰਡੇ ਇਹ ਸਭ ਕੁਝ ਕਰਦੇ ਨੇ।